ਔਰ ਇਸ ਵਾਰੀ ਅ, ਅੰਨਦਾਤਾ ਵੀ ਖੁਸ਼ ਹੈ, ਦਾਤਾ ਦੀ ਮਿਹਰ ਹੈ। ਗੁਰਪੁਰਬ ਉਹਦੇ ਤੇ ਤੁਸੀਂ ਅਨਾਉਂਸ ਕੀਤਾ ਸੀ ਔਰ ਜਿੱਦਣ ਆਪਣੇ ਤੇਗ ਬਹਾਦਰ ਸਾਹਿਬ ਦਾ ਦਿਹਾੜਾ ਸੀਗਾ, ਉਸ ਦਿਨ ਤੁਸੀਂ ਉਹਦਾ ਫਾਈਨਲ ਜਿਹੜਾ ਉਹਦਾ ਫੈਸਲਾ ਕੀਤਾ ਸੀਗਾ ਕਿ ਅਸੀਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ। ਆਪਣਾ ਵਾਅਦਾ ਪੂਰਾ ਕਰ ਦਿਓ ਜੀ, ਸਾਡਾ ਮੰਡੀ ਬੋਰਡ ਦਾ ਪੈਸਾ ਦੇ ਦਿਓ ਔਰ ਸਾਡੇ ਸੜਕਾਂ ਦੇ ਪੈਸਾ ਦੇ ਦਿਓ, ਤਾਂ ਕਿ ਅਸੀਂ ਜਿਹੜੀਆਂ ਕਿਸਾਨਾਂ ਵਾਸਤੇ ਅਠਾਰਾਂ ਫੁੱਟੀਆਂ ਸੜਕਾਂ ਬਣਾ ਸਕੀਏ ਔਰ ਮੰਡੀਆਂ ਦੇ ਫੜ ਪੱਕੇ ਕਰਕੇ ਇੱਥੇ ਵੱਡੇ ਵੱਡੇ ਸ਼ੈੱਡ, ਇਹਨਾਂ ਵਾਸਤੇ ਪੀਣ ਦਾ ਪਾਣੀ ਸਾਰਾ ਬੰਦੋਬਸਤ ਕਰ ਸਕੀਏ। ਮੈਂ ਉਮੀਦ ਕਰਦਾ ਕਿ ਜਦੋਂ ਦਾਤਾ ਵੀ ਖੁਸ਼ ਹੈ ਤੇ ਅੰਨਦਾਤਾ ਵੀ ਖੁਸ਼ ਹੈ ਤੇ ਕੇਂਦਰ ਦੀ ਸਰਕਾਰ ਵੀ ਖੁਸ਼ ਹੋਏਗੀ, ਜਿਨ੍ਹਾਂ ਨੇ ਇਹ ਅਨਾਜ ਵੰਡਣਾ ਲੋਕਾਂ ਨੂੰ, ਤੇ ਉਹ ਕਿਸਾਨਾਂ ਨੂੰ ਇਹਦੀ ਇਹਦਾ ਇਹਦੀ ਇਹਦੀ ਮੰਡੀ ਬੋਰਡ ਦੀ ਫੀਸ ਵੀ ਦੇਣਗੇ ਔਰ ਜਿਹੜਾ ਹੈਗਾ ਰੂਰਲ ਡਿਵੈਲਪਮੈਂਟ ਦਾ ਪੈਸਾ ਵੀ ਦੇਣਗੇ। ਔਰ ਇਸ ਤੋਂ ਅੱਗੇ ਜਾ ਕੇ ਇਹ ਜਿਹੜਾ ਕਿਸਾਨ ਹੈ, ਜੇ ਉਹ ਕਣਕ ਝੋਨੇ ਨਾਲ ਤੁਹਾਡੇ ਗੋਦਾਮ ਭਰ ਸਕਦਾ, ਤੇ ਤੁਸੀਂ ਇਹਨਾਂ ਨੂੰ ਇੱਕ ਵਾਰੀ ਐਮਐਸਪੀ ਦੇ ਕੇ ਦੇਖੋ। ਇਹ ਦਾਲਾਂ ਨਾਲ, ਛੋਲਿਆਂ ਨਾਲ, ਤੁਹਾਡਾ ਆਪਣਾ ਜਿਹੜਾ ਸੋਇਆਬੀਨ ਦੇ ਨਾਲ ਔਰ ਜਿਹੜਾ ਤੇਲ ਹੈ, ਚਾਹੇ ਉਹ ਸਰੋਂ ਦਾ ਤੇਲ ਹੋਵੇ, ਕਾਟਨ ਸੀਡ ਆਇਲ ਹੋਵੇ, ਸੂਰਜਮੁਖੀ ਦਾ ਤੇਲ ਹੋਵੇ, ਉਹਦੇ ਨਾਲ ਵੀ ਤੁਹਾਡੇ ਖਜ਼ਾਨੇ ਭਰਪੂਰ ਕਰ ਦੇਣਗੇ। ਬਟ ਇਹਨਾਂ ਦੀ ਗੱਲ ਮੰਨ ਲਓ। ਤੇ ਮੈਂ ਇਹ ਬੇਨਤੀ ਕਰਦਾ ਜੀ ਕੇਂਦਰ ਸਰਕਾਰ ਨੂੰ ਵੀ ਆਓ ਆਪਾਂ ਮਿਲ ਕੇ ਅੰਨਦਾਤਾ ਨਾਲ ਖੜੀਏ, ਤਾਂ ਕਿ ਜਿਹੜਾ ਦੇਸ਼ ਆ ਉਹ ਖੁਸ਼ਹਾਲੀ ਵੱਲ ਜਾਵੇ ਔਰ ਪੂਰੀ ਦੁਨੀਆ ਦੇ ਵਿੱਚ ਹਮੇਸ਼ਾ ਅਨਾਜ ਦੀ ਲੋੜ ਰਹਿਣੀ ਹੈ।